ਦਾ NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਲੋਕ ਆਵਾਜ਼ ਤੇ। ਦਰਸ਼ਕੋ, ਜੇ ਅੱਜ ਆਪ ਦੀ ਗੱਲ ਕਰੀਏ ਤੇ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਵਾ ਕਿ 10,000 ਜਿਹੜੇ ਪੁਲਿਸ ਮੁਲਾਜ਼ਮ ਭਰਤੀ ਕੀਤੇ ਜਾਣਗੇ। ਚੰਗੀ ਗੱਲ ਆ, ਕਿਉਂਕਿ ਪੁਲਿਸ ਮੁਲਾਜ਼ਮਾਂ ਦੀ ਕਾਫੀ ਘਾਟ ਰੜਕ ਰਹੀ ਆ। ਕਈ ਵਾਰ ਥਾਣਿਆਂ ਚੌਂਕੀਆਂ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਤੇ ਉੱਥੇ ਕਈ ਵਾਰ ਜਿਹੜੇ ਮੁਲਾਜ਼ਮ ਨੇ ਬਹੁਤ ਘੱਟ ਹੁੰਦੇ ਆ ਤੇ ਉਹਦੇ ਨਾਲ ਜਿਹੜੀ ਕਾਨੂੰਨ ਦੀ ਵਿਵਸਥਾ ਵਾ, ਮੰਨ ਲਓ ਟ੍ਰੈਫਿਕ ਨੂੰ ਹੀ ਨਿਯਮਤ ਕਰਨਾ ਵਾ ਜਾਂ ਚੈਕਿੰਗ ਕਰਨੀ ਆ ਜਾਂ ਕਿਤੇ ਨਾਕੇ ਲਾਉਣੇ ਆ। ਕਈ ਵਾਰ ਹੁੰਦਾ ਵੀ ਰਸਤਿਆਂ ਦੇ ਵਿੱਚ ਨਾਕੇ ਲੱਗੇ ਹੋਣ, ਪੁਲਿਸ ਵਾਲੇ ਖੜ੍ਹੇ ਹੋਣ ਤੇ ਉਹਦੇ ਨਾਲ ਬੜਾ ਪ੍ਰਭਾਵ ਪੈ ਜਾਂਦਾ ਕਿ ਜਿਹੜਾ ਗਲਤ ਅਨਸਰ ਆ ਉਹ 100 ਵਾਰਾਂ ਸੋਚਦਾ ਵਾ। ਤੇ ਇਸ ਕਰਕੇ ਚੰਗੀ ਗੱਲ ਆ ਪੰਜਾਬ ਸਰਕਾਰ ਦੀ ਇਹ ਜਿਹੜਾ ਫੈਸਲਾ ਵਾ, ਆਪਾਂ ਕਹਿ ਸਕਦੇ ਹਾਂ ਕਿ ਸ਼ਲਾਘਾਯੋਗ ਆ ਕਿ 10,000 ਜਿਹੜੇ ਮੁਲਾਜ਼ਮ ਆ ਪੁਲਿਸ ਦੇ ਵਿੱਚ ਭਰਤੀ ਕੀਤੇ ਜਾਣੇ ਨੇ, ਕਿਉਂਕਿ ਪੰਜਾਬ ਦੀ ਜਿਹੜੀ ਜਵਾਨੀ ਆ ਧੜਾ ਧੜ ਬਾਹਰ ਨੂੰ ਜਾ ਰਹੀ ਆ ਤੇ ਇਸ ਕਰਕੇ ਜ਼ਰੂਰੀ ਆ ਕਿ ਇੱਥੇ ਵੱਧ ਤੋਂ ਵੱਧ ਜਿਹੜੀਆਂ ਨੌਕਰੀਆਂ ਸਰਕਾਰੀ ਖਾਸ ਕਰਕੇ ਖਾਲੀ ਪਈਆਂ ਪਹਿਲਾਂ ਉਹ ਭਰੀਆਂ ਜਾਣ ਤੇ ਫਿਰ ਵੱਧ ਤੋਂ ਵੱਧ ਜਿਹੜੀਆਂ ਨੌਕਰੀਆਂ ਇੱਥੇ ਪੈਦਾ ਕੀਤੀਆਂ ਜਾਣ, ਤਾਂ ਕਿ ਜਿਹੜਾ ਸਾਡੇ ਨੌਜਵਾਨ ਧੜਾ ਧੜ ਬਾਹਰ ਨੂੰ ਜਾ ਰਹੇ ਨੇ ਜਾਂ ਜਿਹੜੇ ਬੇਰੁਜ਼ਗਾਰੀ ਦੀ ਮਾਰ ਝੱਲ ਰਹੇ ਨੇ ਉਹ ਵੀ ਆਪਣੀ ਜ਼ਿੰਦਗੀ ਠੀਕ ਤਰ੍ਹਾਂ ਤੇ ਆਪਣੀ ਪਰਿਵਾਰ ਦੀ ਜ਼ਿੰਦਗੀ ਵੀ ਜਿਹੜੇ ਚੰਗੀ ਤਰ੍ਹਾਂ ਨਿਰਵਾਹ ਕਰਵਾ ਸਕਣ। ਸੋ ਚੰਗੀ ਗੱਲ ਆ, ਇਸ ਪਾਸੇ ਨੂੰ ਸਰਕਾਰ ਨੂੰ ਹੋਰ ਵੀ ਪਹਿਲ ਕਦਮੀਆਂ ਕਰਨ ਦੀ ਲੋੜ ਆ। ਤੇ ਦਰਸ਼ਕੋ, ਬਰਸਾਤ ਦਾ ਮੌਸਮ ਚੱਲ ਰਿਹਾ ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਪੌਦੇ ਹੁੰਦੇ ਆ, ਦਰਖਤ ਆਪਾਂ ਲਾਉਂਦੇ ਆ ਤੇ ਛੇਤੀ ਤੁਰ ਪੈਂਦੇ ਆ, ਕਿਉਂਕਿ ਬਰਸਾਤ ਹੋ ਜਾਂਦੀ ਆ, ਮੀਂਹ ਪੈ ਜਾਂਦਾ ਵਾ, ਉਹਦੇ ਨਾਲ ਉਹਨੂੰ ਪਾਣੀ ਕਈ ਵਾਰ ਦੇਣ ਦੀ ਲੋੜ ਨਹੀਂ ਪੈਂਦੀ। ਤੇ ਜੇ ਥੋੜ੍ਹੇ ਜਿਹੇ ਵੱਡੇ ਬੂਟੇ ਲਾਏ ਜਾਣ ਤਾਂ ਫਿਰ ਤਾਂ ਸਭ ਤੋਂ ਵਧੀਆ, ਜੇ ਛੋਟੇ ਵੀ ਹੋਣ ਚਲੋ ਕੁਛ ਵੀ ਆ। ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਬੂਟੇ ਲਾਉਣ ਨੂੰ ਜਿਹੜੇ ਲੋਕ ਲਹਿਰ ਆ ਬਣਾਉਣੀ ਚਾਹੀਦੀ ਹੈ। ਚੰਗੀ ਗੱਲ ਆ, ਬਹੁਤ ਸਾਰੀਆਂ ਸੰਸਥਾਵਾਂ ਵੀ ਇਸ ਵਾਸਤੇ ਕੰਮ ਕਰ ਰਹੀਆਂ ਨੇ, ਚੰਗਾ ਕੰਮ ਆ। ਕਿਉਂਕਿ ਜਿਹੜੀ ਆਕਸੀਜਨ ਵੇਖੋ, ਹੁਣ ਆਪਾਂ ਬੋਤਲਾਂ ਦਾ ਪਾਣੀ ਤਾਂ ਆਪਾਂ ਚੁੱਕੀ ਫਿਰਦੇ ਹਾਂ ਬੈਗਾਂ 'ਚ ਪਾ ਕੇ। ਮੈਂ ਤਾਂ ਇੱਕ ਦਿਨ ਸੋਚ ਰਿਹਾ ਸੀ ਵੀ ਕਈ ਵਾਰ ਆਪਾਂ ਇਹ ਸੋਚਦੇ ਹੁੰਦੇ ਹਾਂ ਵੀ ਗੁਰੂ ਘਰ ਦੇ ਵਿੱਚ ਜੂਠੀ ਚੀਜ਼ ਨਹੀਂ ਲੈ ਕੇ ਜਾਣੀ, ਤੇ ਹੁਣ ਜਦੋਂ ਵੀ ਆਪਾਂ ਗੁਰੂ ਘਰ ਮੱਥਾ ਟੇਕਣ ਜਾਂਦੇ ਹਾਂ ਤੇ ਮੈਨੂੰ ਲੱਗਦਾ ਹਰੇਕ ਦੇ ਜਿਹੜਾ ਬੈਗ ਦੇ ਵਿੱਚ ਆ, ਬਹੁਤਿਆਂ ਦੇ ਖਾਸ ਕਰਕੇ ਜਿਹੜੇ ਆਪਣੇ ਜਿੱਥੋਂ ਸ਼ਰਧਾਲੂ ਜਿਹੜੇ ਦੂਰੋਂ ਆਉਂਦੇ ਨੇ ਉਹਨਾਂ ਦੇ ਬੈਗ ਦੇ ਵਿੱਚ ਪਾਣੀ ਵਾਲੀ ਬੋਤਲ ਜ਼ਰੂਰ ਹੁੰਦੀ ਆ। ਤੇ ਪਾਣੀ ਆਪਾਂ ਉਹ ਬਹੁਤੇ ਬੰਦੇ ਜਿਹੜੇ ਆ ਇਨਸਾਨ ਆ ਮੂੰਹ ਲਾ ਕੇ ਪੀਂਦੇ ਆ। ਤੇ ਹੁਣ ਆਕਸੀਜਨ ਦੀ ਲੋੜ ਆ, ਜਿਹੜਾ ਕੋਵਿਡ ਦਾ ਜ਼ਮਾਨਾ ਸਮਾਂ ਲੰਘਿਆ ਉਦੋਂ ਵੀ ਆਕਸੀਜਨ ਦੀ ਘਾਟ ਸੀ। ਵੇਖੋ ਕਿੱਡੇ ਕਿੱਡੇ ਮਹਿੰਗੇ ਸਿਲੰਡਰ ਜਿਹੜੇ ਸੀ ਵਿਕਦੇ ਰਹੇ ਤੇ ਉਹਨਾਂ ਦੀ ਘਾਟ ਸਿਰਫ ਦਰਖਤ ਪੂਰੀ ਕਰ ਸਕਦੇ ਨੇ, ਰੁੱਖ ਪੂਰੀ ਕਰ ਸਕਦੇ ਨੇ, ਪੌਦੇ ਪੂਰੀ ਕਰ ਸਕਦੇ ਨੇ।
ਉਹ ਇਹ ਸਾਡੀਆਂ ਫੈਕਟਰੀਆਂ ਨੇ ਆਕਸੀਜਨ ਦੀਆਂ, ਤੇ ਇਹਨਾਂ ਨੂੰ ਆਪਾਂ ਜੇ ਵੱਧ ਤੋਂ ਵੱਧ ਲਾਵਾਂਗੇ, ਵੱਧ ਤੋਂ ਵੱਧ ਫੈਕਟਰੀਆਂ ਲਾਵਾਂਗੇ ਤੇ ਤਾਂ ਹੀ ਸੁੱਖ ਪਾਵਾਂਗੇ। ਸੋ ਚੰਗੀ ਗੱਲ ਆ ਜੇ ਸਰਕਾਰ ਵੀ ਇਸ ਪਾਸੇ ਪਹਿਲ ਕਦਮੀ ਕਰਦੀ ਆ। ਤਾਂ ਵੈਸੇ ਸਰਕਾਰਾਂ ਕਰਦੀਆਂ ਰਹਿੰਦੀਆਂ ਨੇ, ਵਣ ਮਹਾਉਤਸਵ ਵੀ ਮਨਾਉਂਦੀਆਂ ਨੇ, ਸਾਰਾ ਕੁਛ, ਪਰ ਏਡੇ ਬਹੁਤੇ ਨਤੀਜੇ ਨਹੀਂ ਨਿਕਲਦੇ। ਤੇ ਜੇ ਲੋਕ ਲਹਿਰ ਬਣ ਜਾਵੇ ਤੇ ਲੋਕ ਲਹਿਰ ਦੇ ਨਾਲ ਜਿਹੜਾ ਬੜਾ ਫਾਇਦਾ ਹੁੰਦਾ, ਕਿਉਂਕਿ ਆਮ ਲੋਕ ਹੀ ਵਿੱਚ ਜੁੜ ਜਾਂਦੇ ਨੇ। ਜਿਸ ਤਰ੍ਹਾਂ ਜੇ ਆਪਾਂ ਮਾਝੇ ਦੀ ਗੱਲ ਕਰੀਏ, ਖਡੂਰ ਸਾਹਿਬ ਤੋਂ ਸੰਤ ਬਾਬਾ ਸੇਵਾ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡੀ ਲਹਿਰ ਚਲਾਈ ਹੋਈ ਆ, ਉਹ ਤਰਵੈਣੀ ਲਾਉਂਦੇ ਨੇ ਆਮ ਨਹਿਰਾਂ ਦੇ ਕੰਢਿਆਂ ਤੇ ਮਾਝੇ 'ਚ ਉਹਨਾਂ ਲਾਈ। ਜੇ ਕਿਸੇ ਨੇ ਘਰੇ ਲਵਾਉਣੀ ਹੋਵੇ ਆਪਣੀ ਜ਼ਮੀਨ ਦੇ ਵਿੱਚ ਨਿੰਮ, ਬੋਹੜ ਤੇ ਪਿੱਪਲ, ਤਿੰਨ ਚੀਜ਼ਾਂ ਲਾਉਂਦੇ ਨੇ ਤੇ ਉਹਨਾਂ ਦੇ ਜਿਹੜੇ ਰੁੱਖ ਹੁੰਦੇ ਨੇ ਕਾਫੀ ਵੱਡੇ ਵੱਡੇ ਹੋਏ ਹੁੰਦੇ ਨੇ ਕਿ ਆਮ ਜਿਹੜਾ ਅਵਾਰਾ ਪਸ਼ੂ ਹੁੰਦੇ ਉਹਨਾਂ ਦੀ ਮਾਰ ਤੋਂ ਜਿਹੜੇ ਤਕਰੀਬਨ ਤਾਂ ਹੁੰਦੇ ਨੇ। ਤੇ ਜੇ ਦੁਆਬੇ ਦੀ ਗੱਲ ਕਰੀਏ ਤੇ ਇੱਥੇ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਬਹੁਤ ਵੱਡੀ ਮੁਹਿੰਮ ਚਲਾ ਰਹੇ ਨੇ। ਬਹੁਤ ਵੱਡੀ ਉਹਨਾਂ ਨਰਸਰੀ ਬਣਾਈ ਹੋਈ ਆ ਤੇ ਜਿੱਥੋਂ ਫ੍ਰੀ ਜਿਹੜੇ ਬੂਟੇ ਹਰ ਸਾਲ ਲੱਖਾਂ ਦੇ ਹਿਸਾਬ ਨਾਲ ਜਿਹੜੇ ਦਿੱਤੇ ਜਾਂਦੇ ਨੇ। ਤੇ ਇਸ ਤਰ੍ਹਾਂ ਕਈ ਸੰਸਥਾਵਾਂ ਜਿਹੜੀਆਂ ਮਾਲਵੇ ਦੇ ਵਿੱਚ ਵੀ ਕੰਮ ਕਰ ਰਹੀਆਂ ਵਾ, ਲੁਧਿਆਣੇ ਦੇ ਵਿੱਚ ਕੰਮ ਕਰ ਰਹੀਆਂ ਵਾ। ਚੰਗੀ ਗੱਲ ਆ ਕਿ ਜਿਹੜੇ ਰੁੱਖ ਆ ਉਹ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ, ਵੱਧ ਤੋਂ ਵੱਧ ਪ੍ਰੇਰਨਾ ਚਾਹੀਦੀ ਆ, ਲਾਉਣੇ ਵੀ ਚਾਹੀਦੇ ਤੇ ਨਾਲ ਜਿਹੜੇ ਰੁੱਖ ਆ ਉਹ ਵੱਧ ਤੋਂ ਵੱਧ ਪਾਲਣੇ ਵੀ ਚਾਹੀਦੇ ਆ ਤਾਂ ਕਿ ਸਾਨੂੰ ਪੂਰੀ ਆਕਸੀਜਨ ਮਿਲਦੀ ਰਹੇ, ਸਾਡੀਆਂ ਸਿਹਤਾਂ ਠੀਕ ਰਹਿਣ। ਤੇ ਇਸ ਤੋਂ ਪਹਿਲਾਂ ਕਿ ਅਸੀਂ ਪਾਣੀ ਦੀਆਂ ਬੋਤਲਾਂ ਵਰਗੂ ਗੈਸ ਸਿਲੰਡਰ ਵੀ ਪਿੱਛੇ ਬੰਨ੍ਹੀ ਫਿਰੀਏ, ਤੇ ਚੰਗੀ ਗੱਲ ਆ ਜੇ ਪੂਰੇ ਰੁੱਖ ਲੱਗ ਜਾਂਦੇ ਨੇ, ਇਹ ਲੋਕ ਲਹਿਰ ਬਣ ਜਾਂਦੀ ਆ ਤੇ ਫਿਰ ਇਸ ਗੱਲ ਤੋਂ ਆਪਾਂ ਨੂੰ ਰਾਹਤ ਮਿਲ ਜਾਂਦੀ ਆ। ਫਿਰ ਇਹ ਜਿਹੜੀ ਨੌਬਤ ਆ ਘੱਟੋ ਘੱਟ ਪੰਜਾਬ ਦੀ ਧਰਤੀ ਤੇ ਨਹੀਂ ਆਊਗੀ। ਸੋ ਦਰਸ਼ਕੋ, ਹੋਰ ਵੀ ਬਹੁਤ ਸਾਰੇ ਜਿਹੜੇ ਅਹਿਮ ਮਸਲੇ ਨੇ, ਐਮਐਸਪੀ ਦਾ ਮੁੱਦਾ ਬੜਾ ਕਿਸਾਨਾਂ ਦਾ ਜਿਹੜਾ ਅਹਿਮ ਮੁੱਦਾ ਬਣਿਆ ਹੋਇਆ ਵਾ। ਪਿੱਛੇ ਜਦੋਂ ਅੰਦੋਲਨ ਚੱਲਿਆ ਸੀ ਉਹਦੇ ਵਿੱਚ ਵੀ ਇੱਕ ਮੰਗ ਸੀ, ਜਿੱਥੇ ਤਿੰਨ ਖੇਤੀ ਕਾਨੂੰਨ ਵਾਪਸ ਲੈਣ ਦੀ ਮੰਗ ਸੀ, ਨਾਲ ਐਮਐਸਪੀ ਦਾ ਮੁੱਦਾ ਵੀ ਸੀ। ਤੇ ਐਮਐਸਪੀ ਵਾਸਤੇ ਜਿਹੜੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹ ਹਜੇ ਵੀ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਹੋਏ ਨੇ, ਅੰਦੋਲਨ ਕਰ ਰਹੇ ਨੇ, ਕਿਉਂਕਿ ਉਹ ਕਿਸਾਨ ਜਿਹੜਾ ਸੀ ਮੋਰਚਾ ਸੀਗਾ, ਸੰਯੁਕਤ ਕਿਸਾਨ ਮੋਰਚਾ, ਉਹਦੇ ਨਾਲੋਂ 1 ਲੱਖ ਹੋ ਕੇ ਜਿਹੜੀ ਧਿਰ ਚਲਾ ਰਹੇ ਨੇ। ਭਾਵੇਂ ਉਹ ਵੀ ਵੱਖ-ਵੱਖ ਪਾਰਟੀਆਂ ਜਿਹੜੀਆਂ ਵਿਰੋਧੀਆਂ ਪਾਰਟੀਆਂ ਉਹਨਾਂ ਦੇ ਲੀਡਰਾਂ ਨੂੰ ਮਿਲੇ ਨੇ, ਰਾਹੁਲ ਗਾਂਧੀ ਨੂੰ ਮਿਲ ਕੇ ਆਏ। ਤੇ ਹੁਣ ਕੱਲ੍ਹ ਜਿਹੜਾ ਰਾਜੇਵਾਲ ਦੀ ਅਗਵਾਈ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦਾ ਵਫਦ ਜਿਹੜਾ ਵਾ ਰਾਹੁਲ ਗਾਂਧੀ ਨੂੰ ਮਿਲਿਆ। ਚੰਗੀ ਗੱਲ ਆ ਜਿਹੜੀ ਆਪਣੀਆਂ ਮੰਗਾਂ ਵਾ, ਆਪਣੀ ਗੱਲ ਆ, ਉਹ ਪਾਰਲੀਮੈਂਟ ਦੇ ਵਿੱਚ ਹੋਵੇ। ਇਸ ਵਾਰ ਵੈਸੇ ਵੀ ਮੈਂ ਸਮਝਦਾ ਕਿ ਜਿਹੜੇ ਪਾਰਲੀਮੈਂਟ 'ਚ ਪੰਜਾਬ ਦੇ ਮੈਂਬਰ ਵੀ ਗਏ ਨੇ ਤੇ ਉਹ ਪੰਜਾਬ ਦੀ ਗੱਲ ਪਹਿਲਾਂ ਦੇ ਮੁਕਾਬਲਤਨ ਭਾਵੇਂ ਰਾਜ ਸਭਾ ਹੋਵੇ ਤੇ ਭਾਵੇਂ ਪਾਰਲੀਮੈਂਟ ਆ, ਉਹਦੇ ਵਿੱਚ ਜ਼ਿਆਦਾ ਹੋ ਰਹੀ ਆ। ਚੰਗੀ ਗੱਲ ਆ ਕਿ ਜੇ ਸਾਡੇ ਸੂਝਵਾਨ ਜਿਹੜੇ ਪਾਰਲੀਮੈਂਟ ਮੈਂਬਰ ਨੇ, ਰਾਜ ਸਭਾ ਦੇ ਮੈਂਬਰ ਨੇ।
ਉਹ ਆਪਣੀਆਂ ਜਿਹੜੀਆਂ ਪੰਜਾਬ ਦੀਆਂ ਮੰਗਾਂ ਨੇ, ਉਹਨਾਂ ਨੂੰ ਉਛਾਲ ਰਹੇ ਨੇ। ਉਹ ਸਾਰੇ ਹੀ ਜਿਹੜੇ ਮੈਂਬਰ ਨੇ, ਮੈਂ ਇੱਕ ਹਿਸਾਬ ਨਾਲ ਵੀ ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਣ, ਵਧਾਈ ਦੇ ਪਾਤਰ ਨੇ ਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਪੰਜਾਬ ਦੀਆਂ ਜਿਹੜੀਆਂ ਮੰਗਾਂ ਵਾ, ਉਹ ਬੜੀ ਸ਼ਿੱਦਤ ਦੇ ਨਾਲ ਉਹ ਉਠਾਉਂਦੇ ਰਹਿਣਗੇ। ਤੇ ਜਿਹੜਾ ਇਹ ਐਮਐਸਪੀ ਦਾ ਮੁੱਦਾ ਵਾ, ਰਾਹੁਲ ਗਾਂਧੀ ਨਾਲ ਮਿਲ ਕੇ ਉਹਨਾਂ ਨੇ ਮੰਗ ਕੀਤੀ ਆ, ਆਪਣਾ ਪੱਖ ਪੇਸ਼ ਕੀਤਾ ਵਾ, ਦੱਸਿਆ ਵਾ ਤੇ ਰਾਹੁਲ ਗਾਂਧੀ ਨੇ ਕਿਹਾ ਕਿ ਜਿਹੜਾ ਅਗਲਾ ਪਾਰਲੀਮੈਂਟ ਦਾ ਸੈਸ਼ਨ ਹੋਏਗਾ, ਉਹਦੇ ਵਿੱਚ ਐਮਐਸਪੀ ਤੇ ਪ੍ਰਾਈਵੇਟ ਬਿੱਲ ਜਿਹੜਾ ਲਿਆਂਦਾ ਜਾਏਗਾ। ਜੇ ਪ੍ਰਾਈਵੇਟ ਬਿੱਲ ਹੁੰਦਾ ਤਾਂ ਕਈ ਵਾਰ ਸਰਕਾਰਾਂ ਦੀਆਂ ਮਜਬੂਰੀਆਂ ਬਣ ਜਾਂਦੀਆਂ। ਵੈਸੇ ਵੀ ਪਾਰਲੀਮੈਂਟ ਦੇ ਵਿੱਚ ਵੀ ਤੇ ਪਾਰਲੀਮੈਂਟ ਤੋਂ ਬਾਹਰ ਵੀ ਜਿਹੜੀ ਕੇਂਦਰ ਸਰਕਾਰ ਦੀ ਬੜੀ ਝੰਡ ਹੋ ਰਹੀ ਆ ਤੇ ਪਤਾ ਨਹੀਂ ਕਿਉਂ ਜਿਹੜੀ ਕੇਂਦਰ ਸਰਕਾਰ ਆ ਇਹ ਮੰਗ ਮੰਨ ਨਹੀਂ ਰਹੀ। ਜਿਹੜੇ ਪੰਜਾਬ ਦੇ ਉਹਨਾਂ ਦੇ ਨਾਲ ਸੰਬੰਧਿਤ ਧਿਰਾਂ ਨੇ, ਉਹ ਇਹਨੂੰ ਐਂਟੀ ਪੰਜਾਬ ਕਹਿ ਰਹੇ ਆ ਕਿ ਜੇ ਪੰਜਾਬ ਦੇ ਕਿਸਾਨਾਂ ਦੀ ਜਾਂ ਹਿੰਦੁਸਤਾਨ ਦੇ, ਭਾਰਤ ਦੇ ਕਿਸਾਨਾਂ ਦੀ ਇਹ ਮੰਗ ਮੰਨੀ ਗਈ ਤਾਂ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਵੱਡਾ ਘਾਟਾ ਪੈਣ ਵਾਲਾ। ਅਜਿਹੀ ਕੋਈ ਗੱਲ ਨਹੀਂ ਹੁੰਦੀ ਹੈਗੀ। ਜੇ ਸਾਰੇ ਦੇਸ਼ ਦੇ ਕਿਸਾਨਾਂ ਨੂੰ ਲਾਭ ਮਿਲਦਾ ਵਾ ਤਾਂ ਪੰਜਾਬ ਦੇ ਕਿਸਾਨ ਵੀ ਇਹਦੇ ਨਾਲ ਖੁਸ਼ ਨੇ, ਸਾਰਿਆਂ ਨੂੰ ਖੁਸ਼ ਹੋਣਾ ਚਾਹੀਦਾ, ਕਿਉਂਕਿ ਐਮਐਸਪੀ ਦੀ ਮੰਗ ਬੜੀ ਅਹਿਮ ਮੰਗ ਆ। ਜੇ ਮੰਗ ਲਾਗੂ ਹੋ ਜਾਂਦੀ ਆ, ਸਵਾਮੀਨਾਥਨ ਕਮਿਸ਼ਨ ਦੀਆਂ ਰਿਪੋਰਟਾਂ ਦੇ ਮੁਤਾਬਕ, ਸਿਫਾਰਸ਼ਾਂ ਦੇ ਮੁਤਾਬਕ ਫਸਲਾਂ ਦੇ ਰੇਟ ਤੈਅ ਹੁੰਦੇ ਆ, ਤਾਂ ਕਿਸਾਨੀ ਦਾ ਜਿਹੜਾ ਕਿੱਤਾ ਵਾ ਕਾਫੀ ਲਾਹੇਵੰਦ ਹੋ ਸਕਦਾ ਵਾ। ਇਸ ਵੇਲੇ ਜਿਹੜਾ ਕਿਸਾਨੀ ਦਾ ਕਿੱਤਾ ਵਾ ਉਹ ਘਾਟੇ ਦੇ ਵਿੱਚ ਚੱਲ ਰਿਹਾ ਤੇ ਘਾਟੇ ਦੇ ਵਿੱਚ ਇੱਥੇ ਹੀ ਤੇ ਇਸੇ ਕਰਕੇ ਚੱਲ ਰਿਹਾ, ਜਿਹੜੀ ਕਿਸਾਨ ਨੇ ਜਿਣਸ ਵੇਚਣੀ ਹੁੰਦੀ ਆ ਤੇ ਜਿਹੜੀ ਚੀਜ਼ਾਂ ਖਰੀਦਣੀਆਂ ਹੁੰਦੀਆਂ, ਜਿਹੜੀਆਂ ਕਿਸਾਨੀ ਨੇ, ਮੰਨ ਲਓ ਤੇਲ ਆ, ਟਰੈਕਟਰ ਆ, ਕੀੜੇ ਮਾਰ ਦਵਾਈਆਂ ਵਾ, ਖਾਦਾਂ ਵਾ, ਉਹਨਾਂ ਦੇ ਰੇਟ ਤਾਂ ਲਗਾਤਾਰ ਵੱਧ ਰਹੇ ਨੇ। ਉਹਨਾਂ ਦੇ ਵਿੱਚ ਤਾਂ ਮਹਿੰਗਾਈ ਹੈ ਤੇ ਪਰ ਜਿਹੜੇ ਹੈ ਕਿਸਾਨਾਂ ਨੇ ਜਿਣਸ ਵੇਚਣੀ ਹੁੰਦੀ ਆ, ਉਹ ਉਸ ਹਿਸਾਬ ਦੇ ਨਾਲ ਜਿਹੜੇ ਰੇਟ ਆ ਉਹ ਨਹੀਂ ਵੱਧਦੇ। ਇਹੀ ਪਾੜਾ ਹੋਣ ਕਰਕੇ ਜਿਹੜਾ ਕਿਸਾਨੀ ਦਾ ਕਿੱਤਾ ਵਾ ਉਹ ਲਾਹੇਵੰਦ ਨਹੀਂ ਰਿਹਾ। ਸੋ ਇਸ ਕਰਕੇ ਸਰਕਾਰਾਂ ਨੂੰ ਜਿਹੜਾ ਇਸ ਪਾਸੇ ਸੋਚਣ ਵਾਸਤੇ ਮਜਬੂਰ ਕਰਨ ਦੇ ਵਾਸਤੇ ਜਿਹੜਾ ਕਾਂਗਰਸ ਆ, ਰਾਹੁਲ ਗਾਂਧੀ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਜਿਹੜਾ ਵਾ ਇੱਕ ਪ੍ਰਾਈਵੇਟ ਬਿੱਲ ਇੱਥੇ ਲੈ ਕੇ ਆਵਾਂਗੇ। ਚੰਗੀ ਗੱਲ ਆ, ਜੇ ਵਿਰੋਧੀ ਧਿਰ ਸਮੁੱਚੇ ਤੌਰ ਤੇ ਕਿਸਾਨਾਂ ਦੇ ਨਾਲ ਖੜਦੀ ਆ ਤੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਦੀ ਪੂਰੀ ਸੰਭਾਵਨਾ ਜਿਹੜੀ ਪੈਦਾ ਹੋ ਜਾਂਦੀ ਹੈ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ ਲੋਕ ਆਵਾਜ਼। ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।